ਦੀ ਵੀਡੀਓ ਦਾ ਵਿਸ਼ਾ ਹੈ ਕਿ ਮਾਵਾਂ ਆਪਣੇ ਬੱਚਿਆਂ ਦੀ ਕਾਮਯਾਬੀ ਦੇ ਲਈ ਤੇਰਾਂ ਐਤਵਾਰ, ਹਰ ਐਤਵਾਰ ਇਹ ਇੱਕ ਪਾਠ ਕਰਨ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਦੁਨੀਆ ਦੀ ਸਭ ਤੋਂ ਭਾਰੀ ਚੀਜ਼ ਇੱਕ ਮਾਂ ਦੇ ਦਿਲ ਤੇ ਪਿਆ ਹੋਇਆ ਦੁੱਖ ਹੁੰਦਾ ਹੈ। ਜਦੋਂ ਮਾਂ ਦੇ ਬੱਚੇ ਗਲਤ ਰਾਹਾਂ ਤੇ ਚੱਲ ਪੈਣ, ਜਦ ਉਹਨਾਂ ਦੀ ਜ਼ਿੰਦਗੀ ਵਿੱਚ ਤਕਲੀਫਾਂ ਆ ਜਾਣ, ਤਦ ਮਾਂ ਬੇਬਸ ਹੋ ਕੇ ਉਹ ਕੁਝ ਨਹੀਂ ਕਰ ਸਕਦੀ, ਤਾਂ ਉਹ ਇੱਕੋ ਰਾਹ ਚੁਣਦੀ ਹੈ। ਉਹ ਰਾਹ ਹੁੰਦਾ ਹੈ ਗੁਰੂ ਅੱਗੇ ਅਰਦਾਸ, ਗੁਰੂ ਅੱਗੇ ਗੁਰਬਾਣੀ ਹਨਾ। ਫਿਰ ਉਹ ਗੁਰੂ ਦੇ ਅੱਗੇ ਪੂਰੇ ਭਰੋਸੇ ਦੇ ਨਾਲ ਬਾਣੀ ਪੜ੍ਹਨੀ ਜੇਕਰ ਸ਼ੁਰੂ ਕਰ ਦਵੇ, ਤਾਂ ਕਹਿੰਦੇ ਮਾਂ ਦੀ ਦੁਆ ਜ਼ਰੂਰ ਲੱਗਦੀ ਹੈ, ਮਾਂ ਦੀ ਅਰਦਾਸ ਜ਼ਰੂਰ ਲੱਗਦੀ ਹੈ। ਮਾਂ ਦੀ ਅਰਦਾਸ ਕਿਸੇ ਮੰਦਰ, ਮਸਜਿਦ ਜਾਂ ਗੁਰਦੁਆਰੇ ਦੀ ਘੰਟੀ ਨਹੀਂ ਹੁੰਦੀ ਜੋ ਸਿਰਫ ਆਵਾਜ਼ ਕਰੇ। ਉਹ ਤਾਂ ਇੱਕ ਚੁੱਪ ਦੁਆ ਹੁੰਦੀ ਹੈ ਜੋ ਆਕਾਸ਼ ਚੀਰ ਕੇ ਰੱਬ ਦੇ ਦਰਬਾਰ 'ਚ ਪਹੁੰਚ ਜਾਂਦੀ ਹੈ। ਮਾਂ ਜਦ ਹੱਥ ਜੋੜਦੀ ਹੈ, ਉਸ ਦੇ ਹੱਥ ਕੰਬਦੇ ਨਹੀਂ, ਵਿਸ਼ਵਾਸ ਨਾਲ ਭਰੇ ਹੁੰਦੇ ਹਨ। ਉਸ ਦੀਆਂ ਅੱਖਾਂ 'ਚੋਂ ਪਾਣੀ ਹੁੰਦਾ ਹੈ, ਪਰ ਦਿਲ 'ਚ ਹੌਸਲਾ ਹੁੰਦਾ ਹੈ। ਉਹ ਆਪਣੇ ਲਈ ਨਹੀਂ, ਆਪਣੇ ਬੱਚਿਆਂ ਲਈ ਮੰਗਦੀ ਹੈ। ਸਿਰਫ ਰੋਟੀ, ਕੱਪੜਾ, ਨੌਕਰੀ ਨਹੀਂ, ਸਮਝ, ਸੰਜਮ ਤੇ ਸੱਚਾਈ ਤੇ ਰੱਬ ਨਾਲ ਜੁੜੀ ਹੋਈ ਜ਼ਿੰਦਗੀ। ਜਿਵੇਂ ਕੋਈ ਲੋੜਵੰਦ ਗੁਰੂ ਦਰ ਤੇ ਚਾਦਰ ਲੈ ਕੇ ਜਾਂਦਾ, ਉਸੇ ਤਰ੍ਹਾਂ ਮਾਂ ਆਪਣੇ ਮਨ ਦੀ ਚਾਦਰ ਫੈਲਾ ਦਿੰਦੀ ਹੈ ਗੁਰੂ ਅੱਗੇ। ਉਸ ਨੂੰ ਪਤਾ ਹੁੰਦਾ ਹੈ ਕਿ ਦੁਨੀਆ ਵੱਲੋਂ ਨਾਉਮੀਦ ਹੋ ਕੇ ਵੀ ਗੁਰੂ ਕਦੇ ਉਹਨੂੰ ਹਾਰਨ ਨਹੀਂ ਦਿੰਦਾ। ਮਾਂ ਨੂੰ ਨਾ ਪੜ੍ਹਨ ਦਾ ਗਿਆਨ ਹੁੰਦਾ ਹੈ, ਨਾ ਜ਼ੁਬਾਨ ਦੇ ਸ਼ਬਦਾਂ ਦਾ ਘਮੰਡ। ਉਸ ਨੂੰ ਸਿਰਫ ਇੰਨਾ ਪਤਾ ਹੁੰਦਾ ਹੈ ਕਿ ਗੁਰੂ ਮੇਰੇ ਬੱਚਿਆਂ ਦੇ ਨਾਲ ਹੋਵੇ, ਬਸ ਹੋਰ ਕੁਝ ਨਹੀਂ ਚਾਹੀਦਾ। ਮਾਂ ਦਾ ਪਿਆਰ ਰੋਟੀ ਵਿੱਚੋਂ ਮੱਖਣ ਵਾਂਗ ਨਹੀਂ, ਸਹਿਨਸ਼ੀਲਤਾ ਵਿੱਚੋਂ ਰੋਸ਼ਨੀ ਵਾਂਗ ਨਿਕਲਦਾ। ਉਹ ਰਾਤਾਂ ਨੂੰ ਜਾਗਦੀ ਹੈ, ਪਰ ਸਵੇਰੇ ਬੱਚਿਆਂ ਨੂੰ ਮਿੱਠੀ ਬੁਰਕੀ ਦਿੰਦੀ ਹੈ। ਉਹ ਖੁਦ ਨਵੀਂ ਚੀਜ਼ ਨਹੀਂ ਖਾਂਦੀ, ਪਰ ਬੱਚਿਆਂ ਨੂੰ ਸਭ ਤੋਂ ਵਧੀਆ ਖਵਾਉਂਦੀ ਹੈ। ਉਹ ਹਮੇਸ਼ਾ ਆਖਦੀ ਹੈ, ਮੇਰੇ ਬੱਚੇ ਸੱਚੇ ਬਣਨ, ਮਿਹਨਤੀ ਬਣਨ, ਕਿਸੇ ਅੱਗੇ ਹੱਥ ਨਾ ਫੈਲਾਉਣ, ਰੱਬ ਕਰੇ ਉਹਨਾਂ ਨੂੰ ਆਪਣਾ ਭਰੋਸਾ ਹੋਵੇ। ਮਾਂ ਦੀ ਭਾਵਨਾ ਨਾਲ ਮਤਲਬ ਇਹ ਨਹੀਂ ਹੁੰਦਾ, ਮਾਂ ਦੀ ਭਾਵਨਾ ਗੁਰੂ ਅੱਗੇ ਅਰਦਾਸ ਦੇ ਨਾਲ ਜੁੜੀ ਹੁੰਦੀ ਹੈ, ਕਦੇ ਨਾ ਥੱਕਣ ਵਾਲੀ ਆਸ ਹੁੰਦੀ ਹੈ। ਗੁਰੂ ਉਹ ਗੁਰੂ ਸਾਹਿਬ ਦੇ ਚਰਨਾਂ 'ਚ ਦਿਲ ਰੱਖਦੀ ਹੈ। ਜਦੋਂ ਉਹ ਪਾਠ ਪੜ੍ਹਦੀ ਹੈ, ਉਹ ਹਰ ਅੱਖਰ ਦੇ ਨਾਲ ਆਪਣਾ ਸੁਪਨਾ ਜੋੜਦੀ ਹੈ, ਆਪਣੇ ਧੀਆਂ ਪੁੱਤਰਾਂ ਦੀ ਜ਼ਿੰਦਗੀ ਚਮਕਾਉਂਦੀ ਹੈ। ਉਹਦੇ ਪਾਠ ਵਿੱਚ ਰਾਗ ਦੀ ਭਾਵਨਾ ਨਹੀਂ ਹੁੰਦੀ, ਉਹਦੀ ਬਾਣੀ ਵਿੱਚ ਰੀਤ ਨਹੀਂ, ਪ੍ਰੀਤ ਹੁੰਦੀ ਹੈ। ਕੁਝ ਲੋਕ ਆਖਦੇ ਨੇ, ਜੋ ਲੇਖ ਲਿਖਿਆ ਗਿਆ ਉਹ ਕਦੇ ਨਹੀਂ ਮਿਟਦਾ, ਪਰ ਮਾਂ ਦਾ ਵਿਸ਼ਵਾਸ ਆਖਦਾ ਹੈ, ਜੇ ਮੇਰਾ ਸੱਚੇ ਪਾਤਸ਼ਾਹ ਚਾਹੇ ਤਾਂ ਲੇਖ ਵੀ ਬਦਲ ਦਿੰਦਾ ਹੈ। ਉਹ ਰੋਜ਼ ਅਰਦਾਸ ਕਰਦੀ ਹੈ, ਹੇ ਨਾਨਕ, ਜੇ ਕਿਸੇ ਲੇਖ ਵਿੱਚ ਦੁੱਖ ਲਿਖਿਆ ਨਾ ਮੇਰੀ ਔਲਾਦ ਦੇ, ਤੇ ਤੇਰੇ ਨਾਮ ਦੇ ਨਾਲ ਉਹ ਸੁੱਖ ਬਣ ਜਾਵੇ, ਮੇਰੇ ਬੱਚਿਆਂ ਦੀ ਕਿਸਮਤ ਚਮਕੇ, ਚਾਹੇ ਮੈਂ ਆਪਣੀ ਚਮਕ ਚਮਕ ਗਵਾ ਦੇਵਾਂ। ਮਾਂ ਰੱਬ ਨਾਲ ਲੋੜਾਂ ਦੀ ਗੱਲ ਨਹੀਂ ਕਰਦੀ। ਉਹ ਆਖਦੀ, ਰੱਬਾ, ਮੇਰੇ ਬੱਚਿਆਂ ਨੂੰ ਸੱਚਾ ਬਣਾ ਦੇ। ਕਿਸਮਤ ਮੋੜੀ ਜਾਂਦੀ ਹੈ ਜੇ ਮਾਂ ਨਿੱਤ ਵਾਹਿਗੁਰੂ ਦੇ ਪੈਰਾਂ 'ਚ ਹੋਵੇ। ਮਾਂ ਦੀ ਅਰਦਾਸ ਸਿਰਫ ਲਫ਼ਜ਼ ਨਹੀਂ ਹੁੰਦੇ, ਉਹ ਰੂਹ ਦੀ ਆਵਾਜ਼ ਹੁੰਦੀ ਹੈ। ਉਹਦੀਆਂ ਅੱਖਾਂ ਦੇ ਹੰਝੂ ਇੱਕ ਇੱਕ ਅੱਖਰ ਬਣ ਜਾਂਦੇ ਨੇ ਜੋ ਰੱਬ ਦੇ ਦਰ ਤੇ ਲਿਖੇ ਜਾਂਦੇ ਨੇ। ਉਹ ਅਰਦਾਸ ਜਿਸ ਵਿੱਚ ਮਾਂ ਰੋਜ਼ ਨਿੱਤ ਗੁਰੂ ਨੂੰ ਯਾਦ ਕਰਦੀ ਹੈ, ਸਿਰਫ ਬੱਚਿਆਂ ਦੀ ਕਾਮਯਾਬੀ, ਉਹਨਾਂ ਦੀ ਰੂਹਾਨੀ ਉੱਨਤੀ ਸਤੀ ਤੇ ਸੁਖੀ ਜੀਵਨ ਦੀ ਚਾਬੀ ਬਣ ਜਾਵੇ। ਸੋ ਮਾਵਾਂ ਨੂੰ ਆਪਣੇ ਬੱਚਿਆਂ ਦੇ ਲਈ ਜੇਕਰ ਚੰਗਾ ਭਵਿੱਖ ਬਣਾਉਣਾ ਚਾਹੁੰਦੀਆਂ ਮਾਵਾਂ, ਉਹਨਾਂ ਨੂੰ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਇੱਕ ਅੱਜ ਫਿਰ ਤੋਂ ਇੱਕ ਕਾਲਪਨਿਕ ਕਹਾਣੀ ਹੈ, ਮੈਂ ਤੁਹਾਨੂੰ ਹਰ ਰੋਜ਼ ਸੁਣਾਉਂਦੀ ਹਾਂ, ਅੱਜ ਫਿਰ ਇੱਕ ਤੁਹਾਨੂੰ ਕਹਾਣੀ ਸੁਣਾਉਣ ਲੱਗੀ ਹਾਂ, ਜਿਸ ਤੋਂ ਤੁਹਾਨੂੰ ਪੂਰੀ ਵੀਡੀਓ ਦਾ ਸਭ ਕੁਝ ਪਤਾ ਲੱਗ ਜਾਵੇਗਾ ਕਿ ਆਪਾਂ ਕਹਿਣਾ ਕੀ ਚਾਹੁੰਦੇ ਹਾਂ।
ਕਹਿੰਦੇ ਇੱਕ ਪਿੰਡ ਵਿੱਚ ਇੱਕ ਭੈਣ ਰਿਹਾ ਕਰਦੀ ਸੀ, ਪਰ ਬਹੁਤ ਮਿਹਨਤੀ ਮਾਂ ਸੀ। ਉਸਦੇ ਦੋ ਪੁੱਤਰ ਸਨ। ਜਿਹੜਾ ਵੱਡਾ ਪੁੱਤਰ ਸੀ, ਉਹ ਪੜ੍ਹਾਈ ਦੇ ਵਿੱਚ ਬਹੁਤ ਤੇਜ਼ ਸੀ ਤੇ ਛੋਟਾ ਪੁੱਤਰ ਜੋ ਖੇਡਾਂ 'ਚ ਰੁਚੀ ਰੱਖਦਾ ਸੀ, ਪਰ ਪੜ੍ਹਾਈ ਵੱਲ ਧਿਆਨ ਨਹੀਂ ਸੀ ਦਿੰਦਾ। ਮਾਂ ਦੀਆਂ ਅੱਖਾਂ ਵਿੱਚੋਂ ਇੱਕੋ ਹੀ ਸੁਪਨਾ ਸੀ, ਮੇਰੇ ਦੋਵੇਂ ਪੁੱਤਰ ਕਾਮਯਾਬ ਹੋਣ, ਚੰਗੇ ਇਨਸਾਨ ਬਣਨ, ਦੁਨੀਆ ਵਿੱਚ ਆਪਣੀ ਪਹਿਚਾਣ ਬਣਾਉਣ। ਉਹ ਸਵੇਰੇ ਉੱਠ ਕੇ ਰੋਟੀ ਬਣਾਉਂਦੀ, ਸਾਰੀ ਦੁਪਹਿਰ ਘਰ ਗ੍ਰਸਤੀ ਸੰਭਾਲਦੀ, ਰਾਤੀ ਬੱਚਿਆਂ ਦੇ ਕੰਮ ਕਰਵਾਉਂਦੀ, ਪਰ ਫਿਰ ਵੀ ਉਸਦੇ ਮਨ ਵਿੱਚ ਇੱਕ ਅੰਦਰੂਨੀ ਡਰ ਜਿਹਾ ਰਹਿੰਦਾ ਸੀ। ਵੱਡਾ ਪੁੱਤਰ ਬਹੁਤ ਮਿਹਨਤੀ ਸੀ, ਪਰ ਨਤੀਜੇ ਕਦੇ ਉਹਦੇ ਚੰਗੇ ਨਹੀਂ ਸੀ ਆਉਂਦੇ। ਜਿਸ ਕੰਮ ਨੂੰ ਹੱਥ ਪਾਉਂਦਾ ਸੀ, ਉਹ ਕੰਮ ਦਾ ਨਤੀਜਾ ਹਮੇਸ਼ਾ ਬੁਰਾ ਹੀ ਹੁੰਦਾ ਸੀ। ਤੇ ਮਨਪ੍ਰੀਤ ਹਮੇਸ਼ਾ ਗੰਭੀਰ, ਕਦੇ ਵੀ ਗੰਭੀਰ ਨਹੀਂ ਸੀ ਬਣਦਾ, ਕਿਸੇ ਕੰਮ ਨੂੰ ਸੀਰੀਅਸ ਤੌਰ ਤੇ ਨਹੀਂ ਸੀ ਲੈਂਦਾ। ਤਾਂ ਉਹ ਮਨੋਂ ਹੀ ਮਨ ਸੋਚਦੀ ਸੀ ਕਿ ਮੇਰੇ ਪੁੱਤਰ ਕਦੇ ਕਾਮਯਾਬ ਹੋਣਗੇ? ਇੱਕ ਦਿਨ ਪਿੰਡ ਦੇ ਕਹਿੰਦੇ ਗੁਰਦੁਆਰੇ ਦੇ ਵਿੱਚ ਇੱਕ ਸੰਤ ਮਹਾਤਮਾ ਆਏ। ਲੋਕ ਆਪਣੇ ਆਪਣੇ ਸਵਾਲ ਲੈ ਕੇ ਉੱਥੇ ਗਏ ਤੇ ਉਹ ਭੈਣ ਵੀ ਉੱਥੇ ਗਈ। ਉਸਨੇ ਹੱਥ ਜੋੜ ਕੇ ਬਾਬਾ ਜੀ ਨੂੰ ਦੱਸਿਆ ਤੇ ਕਿਹਾ ਕਿ ਮੈਨੂੰ ਕੋਈ ਰਾਹ ਦੱਸੋ, ਮੇਰੇ ਦੋ ਪੁੱਤਰ ਹਨ, ਮੈਂ ਉਹਨਾਂ ਦੀ ਭਲਾਈ ਲਈ ਹਰ ਰੋਜ਼ ਦੁਆ ਕਰਦੀ ਹਾਂ, ਪਰ ਮੇਰੇ ਮਨ ਨੂੰ ਅਜੇ ਵੀ ਸ਼ਾਂਤੀ ਨਹੀਂ। ਕਦੇ-ਕਦੇ ਲੱਗਦਾ ਹੈ ਕਿ ਕਿਸੇ ਨੇ ਉਹਨਾਂ ਦੇ ਲੇਖਾਂ ਦੇ ਵਿੱਚ ਰੁਕਾਵਟ ਲਿਖ ਦਿੱਤੀ ਹੈ, ਕਿਉਂਕਿ ਵੱਡਾ ਪੁੱਤਰ ਜਿੰਨੀ ਮਿਹਨਤ ਕਰਦਾ, ਓਨਾ ਫਲ ਨਹੀਂ ਮਿਲਦਾ ਤੇ ਛੋਟਾ ਪੁੱਤਰ ਕਾਮਯਾਬੀ ਵੱਲ ਧਿਆਨ ਹੀ ਨਹੀਂ ਦਿੰਦਾ, ਕੰਮਾਂ ਵੱਲ ਧਿਆਨ ਹੀ ਨਹੀਂ ਦਿੰਦਾ, ਗੰਭੀਰ ਹੀ ਨਹੀਂ ਹੁੰਦਾ। ਸੰਤ ਨੇ ਹੌਲੀ ਜਿਹੇ ਹੱਸਦੇ ਹੋਏ ਕਿਹਾ, ਮਾਂ ਦੀ ਦੁਆ ਕਦੇ ਖਾਲੀ ਨਹੀਂ ਜਾਂਦੀ, ਪਰ ਜਦ ਮਾਂ ਆਪਣਾ ਮਨ ਪੱਕਾ ਕਰ ਲਵੇ, ਨਿਯਮਤ ਅਰਦਾਸ ਕਰੇ, ਤਾਂ ਰੱਬ ਤੱਕ ਉਸ ਦੀ ਆਵਾਜ਼ ਜ਼ਰੂਰ ਜਾਂਦੀ ਹੈ। ਤੂੰ ਅੱਜ ਤੋਂ ਤੇਰਾਂ ਐਤਵਾਰ, ਹਰ ਐਤਵਾਰ ਸਵੇਰੇ ਸੁਖਮਨੀ ਸਾਹਿਬ ਜੀ ਦਾ ਪਾਠ ਕਰ, ਸੁੱਧ ਮਨ ਨਾਲ, ਵਿਸ਼ਵਾਸ ਨਾਲ, ਤੇ ਹਰ ਪਾਠ ਤੋਂ ਬਾਅਦ ਬਸ ਇੱਕ ਅਰਦਾਸ ਕਰ ਕਿ ਹੇ ਸਾਹਿਬ, ਮੇਰੇ ਬੱਚਿਆਂ ਦੇ ਲੇਖ ਸੁਧਾਰ ਦੇ, ਉਹਨਾਂ ਨੂੰ ਚੰਗੀ ਸਮਝ, ਅਕਲ ਤੇ ਕਾਮਯਾਬੀ ਦੇ, ਜਿਵੇਂ ਤੇਰੀ ਰਜ਼ਾ। ਤੇ ਅਰਦਾ ਪਾਠ ਕਰਨ ਤੋਂ ਪਹਿਲਾਂ ਆਪਣੇ ਕੋਲ ਆਪਣੇ ਬੱਚਿਆਂ ਦੀਆਂ, ਦੋਵੇਂ ਬੱਚਿਆਂ ਦੀ ਤਸਵੀਰ ਤੇਰੇ ਕੋਲ ਜ਼ਰੂਰ ਆਪਣੇ ਕੋਲ ਰੱਖ ਕੇ, ਉਹਨਾਂ ਦਾ ਮੁੱਖ ਆਪਣੇ ਦਿਮਾਗ ਵਿੱਚ ਧਾਰ ਕੇ ਫਿਰ ਅਰਦਾਸ ਕਰਨੀ ਤੇ ਪਾਠ ਕਰਨਾ। ਉਸ ਭੈਣ ਨੇ ਇਹ ਗੱਲ ਦਿਲ ਤੇ ਲੈ ਲਈ। ਅਗਲੇ ਐਤਵਾਰ ਤੋਂ ਹੀ ਉਸਨੇ ਰੋਟੀ ਬਣਾਉਣ ਤੋਂ ਪਹਿਲਾਂ ਇਸ਼ਨਾਨ ਕਰਕੇ ਪਾਠ ਸ਼ੁਰੂ ਕਰ ਦਿੱਤਾ। ਸਾਫ਼ ਥਾਂ ਦੇਖੀ, ਸਾਫ਼ ਚਾਦਰ ਬਣਾਈ, ਸਾਹਮਣੇ ਸਾਫ਼ ਚਾਦਰ ਵਿਛਾਈ, ਸਾਹਮਣੇ ਗੁਰੂ ਸਾਹਿਬ ਦੀ ਤਸਵੀਰ ਰੱਖੀ ਤੇ ਆਪਣੇ ਬੱਚਿਆਂ ਦੀ ਵੀ ਨਾਲ ਤਸਵੀਰ ਰੱਖ ਲਈ। ਹਰ ਪਾਠ ਤੋਂ ਬਾਅਦ ਹੱਥ ਜੋੜ ਕੇ ਉਹ ਕਹਿੰਦੀ ਕਿ ਸੱਚੇ ਪਾਤਸ਼ਾਹ, ਮੇਰੇ ਬੱਚਿਆਂ ਦੀ ਜ਼ਿੰਦਗੀ ਬਣਾ ਦਿਓ। ਉਹ ਨਾ ਕਿਸੇ ਨੂੰ ਦੱਸਦੀ, ਨਾ ਕਿਸੇ ਤੋਂ ਉਮੀਦ ਰੱਖਦੀ, ਸਿਰਫ ਰੱਬ ਤੇ ਭਰੋਸਾ ਰੱਖਦੀ। ਇਸ ਤਰ੍ਹਾਂ ਉਹ ਹਰ ਐਤਵਾਰ ਆਪਣੇ ਬੱਚਿਆਂ ਦੀ ਕਾਮਯਾਬੀ ਦੇ ਲਈ ਅਰਦਾਸ ਬੇਨਤੀ ਕਰਿਆ ਕਰੇ ਤੇ ਕੋਲ ਬੱਚਿਆਂ ਦੀ ਤਸਵੀਰ ਤੇ ਗੁਰੂ ਮਹਾਰਾਜ ਦੀ ਤਸਵੀਰ ਰੱਖਦੀ ਸੀ। ਉਸੇ ਤੇਰਾਂ ਹਫ਼ਤੇ ਜਦੋਂ ਪੂਰੇ ਹੋਏ, ਕਹਿੰਦੇ ਜਦੋਂ ਤੇਰ੍ਹਵਾਂ ਹਫ਼ਤਾ ਐਤਵਾਰ ਦਾ ਆਇਆ, ਜਿਹੜਾ ਉਸਦਾ ਵੱਡਾ ਪੁੱਤਰ ਸੀ, ਉਹਨੂੰ ਇੱਕ ਵੱਡੀ ਕੰਪਨੀ ਵੱਲੋਂ ਨੌਕਰੀ ਦਾ ਈਮੇਲ ਆਇਆ। ਵੱਡਾ ਪੁੱਤਰ ਬਹੁਤ ਖੁਸ਼ ਹੋ ਗਿਆ, ਮਾਂ, ਮੇਰੇ ਸੁਪਨੇ ਸੱਚ ਹੋਣ ਲੱਗ ਗਏ ਨੇ। ਤੇ ਜਿਹੜਾ ਛੋਟਾ ਪੁੱਤਰ ਸੀ ਤੇ ਉਹਨੇ ਆਪਣੇ ਪਿਤਾ ਦੇ ਪੁਰਾਣੇ ਲੱਕੜ ਦੇ ਕੰਮ ਨੂੰ ਨਵੀਂ ਰੂਪਰੇਖਾ ਦੇ ਦਿੱਤੀ। ਆਨਲਾਈਨ ਆਰਡਰ ਆਉਣ ਲੱਗੇ, ਉਹ ਕੰਮ 'ਚ ਲੱਗ ਗਿਆ, ਪੈਸਾ ਆਉਣ ਲੱਗਾ। ਲੋਕ ਆ ਕੇ ਆਖਣ ਲੱਗੇ, ਕੌਣ ਕਹਿੰਦਾ ਸੀ ਕਿ ਇਹ ਜਿਹੜਾ ਛੋਟਾ ਪੁੱਤਰ ਹੈ ਕਦੇ ਕੁਝ ਨਹੀਂ ਕਰੇਗਾ, ਇਹ ਤਾਂ ਕੰਮ ਵਾਲਿਆਂ ਦੀ ਗਿਣਤੀ 'ਚ ਆ ਗਿਆ। ਤੇ ਜਿਹੜਾ ਵੱਡਾ ਪੁੱਤਰ ਹੈ ਉਹ ਤਾਂ ਹੋਰ ਵੀ ਉਡਾਰੀ ਮਾਰ ਗਿਆ। ਜਿਹੜੀ ਉਹ ਭੈਣ ਸੀ ਨਾ, ਹੌਲੀ ਹੌਲੀ ਹੱਸਦੀ, ਪਰ ਉਸਦੇ ਅੰਦਰ ਇੱਕ ਸ਼ੁਕਰਾਨਾ ਲਹਿਰ ਵਾਂਗ ਵਗਦਾ। ਉਸਨੇ ਰੋਜ਼ ਰੱਬ ਨੂੰ ਯਾਦ ਕੀਤਾ ਸੀ ਤੇ ਰੱਬ ਨੇ ਉਸਦੀ ਸੁਣ ਲਈ। ਉਸ ਭੈਣ ਨੇ ਫਿਰ ਗੁਰਦੁਆਰੇ ਗਈ ਤੇ ਉਸ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਸ਼ੁਕਰਾਨਾ ਕੀਤਾ ਕਿ ਵਾਹਿਗੁਰੂ ਜੀ, ਤੁਸੀਂ ਨੇ ਮੇਰੀ ਲਾਜ ਰੱਖ ਲਈ, ਇੱਕ ਮਾਂ ਦੀ ਲਾਜ ਰੱਖ ਲਈ। ਉਸਦੇ ਦੋਵੇਂ ਪੁੱਤਰਾਂ ਨੂੰ ਇੱਕ ਚੰਗੀ ਕਾਮਯਾਬੀ ਦਿੱਤੀ ਤੇ ਉਹਨਾਂ ਦੀ ਮੱਤ ਬੁੱਧ ਤੇ ਆਪਣਾ ਕੰਟਰੋਲ ਕੀਤਾ।
ਮਾਂ ਦੀ ਅਰਦਾਸ, ਮਾਂ ਦਾ ਭਰੋਸਾ, ਮਾਂ ਦਾ ਪਾਠ, ਇਹ ਸਭ ਤੋਂ ਵੱਡਾ ਸ੍ਰੇਸ਼ਟ ਹੈ। ਜਿਸ ਤਰ੍ਹਾਂ ਕਈ ਭੈਣਾਂ ਕਹਿ ਦਿੰਦੀਆਂ ਕਿ ਸਾਡੇ ਬੱਚੇ ਸਾਡੇ ਕਹਿਣੇ ਤੋਂ ਬਾਹਰ ਨੇ, ਸਾਡੀ ਕੋਈ ਗੱਲ ਨਹੀਂ ਮੰਨਦੇ। ਕਈ ਵਾਰ ਬੱਚਿਆਂ ਦੀ ਉਮਰ ਐਸੀ ਹੁੰਦੀ ਹੈ ਕਿ ਬੱਚੇ ਚਿੜਚਿੜਾਪਨ ਜਿਹਾ ਕਰਨ ਲੱਗ ਜਾਂਦੇ ਆ, ਬੱਚਿਆਂ 'ਚ ਚਿੜਚਿੜਾਪਨ ਆ ਜਾਂਦਾ। ਉਸ ਤਰ੍ਹਾਂ ਉਸ ਉਸ ਟਾਈਮ ਦੇ ਵਿੱਚ ਉਸ ਬੱਚੇ ਨੂੰ ਆਪਣੇ ਮਾਂ-ਬਾਪ ਦੀ ਬਹੁਤ ਲੋੜ ਹੁੰਦੀ ਹੈ, ਪਰ ਮਾਂ-ਬਾਪ ਦੁਖੀ ਪਰੇਸ਼ਾਨ ਹੁੰਦਾ ਹੈ ਕਿ ਸਾਡਾ ਬੱਚਾ ਇਸ ਤਰ੍ਹਾਂ ਕਿਉਂ ਕਰ ਰਿਹਾ ਹੁੰਦਾ ਹੈ। ਇੱਕ ਤਾਂ ਕਸੂਰ ਉਸ ਦੀ ਉਮਰ ਦਾ ਹੁੰਦਾ ਤੇ ਦੂਸਰਾ ਕਸੂਰ ਉਸ ਦੀ ਸੰਗਤ ਦਾ ਹੁੰਦਾ ਹੈ। ਤੇ ਦੁਨੀਆ ਦਾ ਇੱਕ ਤੁਹਾਨੂੰ ਪਤਾ ਹੀ ਹੈ ਕਿ ਯੁੱਗ ਕਲਯੁੱਗ ਚੱਲ ਰਿਹਾ ਹੈ। ਜਦੋਂ ਆ ਮਾਂ-ਬਾਪ ਸਮਝਦਾਰ ਹੋਣ ਤੇ ਉਹ ਆਪਣੇ ਬੱਚਿਆਂ ਦਾ ਸਾਥ ਜ਼ਰੂਰ ਦਿੰਦੇ ਆ ਤੇ ਗੁਰੂ ਅੱਗੇ ਮਾਂ ਅਰਦਾਸ ਕਰਦੀ ਹੈ। ਜੇਕਰ ਮਾਂ ਗੁਰੂ ਅੱਗੇ ਹਰ ਰੋਜ਼ ਆਪਣੇ ਬੱਚਿਆਂ ਦੇ ਪ੍ਰਤੀ ਅਰਦਾਸ ਕਰੇ ਤਾਂ ਕਦੇ ਵੀ ਉਸਦਾ ਬੱਚਾ ਵਿਗੜ ਨਹੀਂ ਸਕਦਾ, ਉਸਦਾ ਬੱਚਾ ਇੱਕ ਨਾ ਇੱਕ ਦਿਨ ਕਾਮਯਾਬ ਜ਼ਰੂਰ ਹੋਵੇਗਾ। ਮਾਂ ਦੀ ਅਰਦਾਸ, ਮਾਂ ਦਾ ਭਰੋਸਾ, ਮਾਂ ਦਾ ਪਾਠ, ਇਹ ਸਭ ਤੋਂ ਵੱਡਾ ਸ੍ਰੇਸ਼ਟ ਹੈ। ਤੇਰਾਂ ਐਤਵਾਰ ਜੇਕਰ ਕੋਈ ਮਾਂ ਵਿਸ਼ਵਾਸ ਦੇ ਨਾਲ, ਪਿਆਰ ਦੇ ਨਾਲ, ਭਾਵਨਾ ਨਾਲ ਸੁਖਮਨੀ ਸਾਹਿਬ ਜੀ ਦਾ ਪਾਠ ਕਰੇ ਤਾਂ ਰੱਬ ਕਦੇ ਉਸ ਦੀ ਅਰਦਾਸ ਨੂੰ ਅਣਸੁਣੀ ਨਹੀਂ ਕਰਦਾ। ਲੋੜ ਹੈ ਸਿਰਫ ਵਿਸ਼ਵਾਸ ਦੀ, ਪਿਆਰ ਦੀ ਤੇ ਭਾਵਨਾ ਦੀ। ਮੇਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਹਾਡੇ ਘਰ ਦੇ ਵਿੱਚ ਤੁਹਾਡਾ ਪਤੀ ਪੁੱਤ ਕਿਸੇ ਕਹਿਣੇ ਦੇ ਵਿੱਚ ਨਹੀਂ ਜਾਂ ਫਿਰ ਕੋਈ ਮਾੜੀ ਸੰਗਤ ਦੇ ਵਿੱਚ ਪੈ ਚੁੱਕਾ ਹੈ ਜਾਂ ਤੁਹਾਡਾ ਬੱਚਾ ਗੁੱਸਾ ਬੜਾ ਕਰਦਾ ਹੈ, ਤਾਂ ਉਸ ਦੇ ਲਈ ਮੇਰੀਆਂ ਭੈਣਾਂ ਤੇਰਾਂ ਐਤਵਾਰ ਸੁਖਮਨੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਨ। ਉਸ ਦੇ ਕੋਲ ਇੱਕ ਤਸਵੀਰ ਰੱਖ ਕੇ ਗੁਰੂ ਮਹਾਰਾਜ ਜੀ ਦੇ ਕੋਲ ਤੇ ਉਸ ਦਾ ਮਨ ਮਨ ਦੇ ਵਿੱਚ ਉਸ ਦੀ ਤਸਵੀਰ ਨੂੰ ਧਾਰਨ ਕਰਕੇ, ਗੁਰੂ ਦੀ ਤਸਵੀਰ ਨੂੰ ਧਾਰਨ ਕਰਕੇ ਉਸ ਦੇ ਨਾਮ ਦੀ ਅਰਦਾਸ ਜ਼ਰੂਰ ਕਰੋ, ਕਿਉਂਕਿ ਕਹਿੰਦੇ ਪ੍ਰਮਾਤਮਾ ਦੇ ਅੱਗੇ ਕੀਤੀ ਹੋਈ ਅਰਦਾਸ ਕਦੇ ਵੀ ਅਣਸੁਣੀ ਨਹੀਂ ਹੁੰਦੀ। ਉਹ ਪਾਠ ਜੋ ਨਿਰੋਲ ਪਿਆਰ ਤੇ ਭਰੋਸੇ ਨਾਲ ਕੀਤਾ ਗਿਆ ਹੋਵੇ, ਉਹ ਕਿਸਮਤਾਂ ਵੀ ਲਿਖਦਾ ਹੈ, ਰਾਹ ਵੀ ਬਣਾਉਂਦਾ ਹੈ। ਸੋ ਮਾਵਾਂ ਨੂੰ ਆਪਣੀ ਇੱਕ ਸੋਚ ਬਣਾ ਲੈਣੀ ਚਾਹੀਦੀ ਹੈ ਕਿ ਥਾਂ ਥਾਂ ਸਾਨੂੰ ਨਹੀਂ ਭਟਕਣਾ ਚਾਹੀਦਾ, ਕਿਉਂਕਿ ਜੇਕਰ ਅਸੀਂ ਥਾਂ ਥਾਂ ਭਟਕਾਂਗੇ ਤਾਂ ਅਸੀਂ ਤਾਂ ਖੱਜਲ ਖਰਾਬ ਹੋਣਾ ਹੀ ਹੋਣਾ, ਤਾਂ ਸਾਡੇ ਬੱਚਿਆਂ ਦੀ ਵੀ ਜ਼ਿੰਦਗੀ ਨਹੀਂ ਬਣੇਗੀ। ਕਈ ਵਾਰ ਮਾਂ ਨੂੰ ਲੱਗਦਾ ਹੈ ਕਿ ਉਸਦੀ ਅਰਦਾਸ ਨਹੀਂ ਸੁਣੀ ਗਈ, ਪਰ ਯਾਦ ਰੱਖੋ, ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ, ਇਹ ਰੱਬ ਦੇ ਦਫ਼ਤਰ ਵਿੱਚ ਦਰਜ ਹੋ ਜਾਂਦੀ ਹੈ। ਉਸ ਦਾ ਫੈਸਲਾ ਕਈ ਵਾਰ ਤੁਰੰਤ ਨਹੀਂ ਆਉਂਦਾ, ਪਰ ਸਬਰ, ਸਮਝ ਅਤੇ ਸਮੇਂ ਦੇ ਨਾਲ ਜ਼ਰੂਰ ਆਉਂਦਾ ਹੈ। ਮਾਂ ਜੇ ਟੁੱਟ ਵੀ ਜਾਂਦੀ ਹੈ ਨਾ, ਤਾਂ ਮਾਂ ਨੂੰ ਇੱਕ ਹੌਸਲਾ ਰੱਖਣਾ ਪੈਂਦਾ ਹੈ। ਅਰਦਾਸ ਕਰਕੇ ਵੀ ਹੌਸਲਾ ਰੱਖੋ। ਜੇਕਰ ਤੁਸੀਂ ਅਰਦਾਸ ਰੱਖੋਗੇ ਨਾ ਕਰੋਗੇ ਤੇ ਵਿਸ਼ਵਾਸ ਅਕਾਲ ਪੁਰਖ ਤੇ ਕਾਇਮ ਰੱਖੋਗੇ, ਤਾਂ ਤੁਹਾਡੇ ਬੱਚਿਆਂ ਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਸੋ ਮੇਰੀਆਂ ਭੈਣਾਂ ਨੂੰ ਹਰ ਰੋਜ਼ ਗੁਰੂ ਅੱਗੇ ਅਰਦਾਸ ਕਰਨੀ ਆਪਣੇ ਬੱਚਿਆਂ ਲਈ। ਰੱਬ ਚੁੱਪ ਨਹੀਂ ਰਹਿੰਦਾ, ਜਦ ਮਾਂ ਦਾ ਦਿਲ ਉਘੜਦਾ ਨਾ ਤਾਂ ਪਰਮਾਤਮਾ ਜ਼ਰੂਰ ਅਰਦਾਸ ਸੁਣਦਾ ਹੈ। ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ, ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।